ਉਹ ਕੈਨੇਡਾ, ਅਮਰੀਕਾ, ਇੱਧਰ ਆਸਟ੍ਰੇਲੀਆ ਤੇ ਹੋਰ ਕੋਲੀਫੋਰਨੀਆ।
ਅੱਛਾ, ਕਿਹੜਾ ਫੋਰਨੀਆ?
ਕੋਲੀਫੋਰਨੀਆ, ਹਾਂ।
ਕੋਲੀਫੋਰਨੀਆ ਯਾ।
ਉਹ ਕਹਿ ਦਿੰਦੇ ਆ ਕਿਰਨਾ ਪਹਿਲਾਂ ਅਸੀਂ ਡਿਸਪੈਂਸਰ 'ਚ ਰਹਿੰਦੇ ਹੁੰਦੇ ਸੀਗੇ।
ਕੀ ਚ ਰਹਿੰਦੇ ਸੀਗੇ?
ਡਿਸਪੈਂਸਰ 'ਚ, ਡ- ਹਾਂ, ਡਿਸਪਰੈਸਰ 'ਚ।
ਡਿਪਰੈਸ਼ਨ ਚ।
ਤੇ ਉਹ ਕਈ ਵਾਰੀ ਮੇਰਾ ਨੱਚਣ ਨੂੰ ਜੀ ਕਰਦਾ ਬਾਈ, ਹੁਣ ਫਿਲਟਰ ਆ ਜਿਹੜਾ ਉਹ ਤਾਂ ਇਕੱਲਾ ਮੂੰਹ ਤੇ ਹੀ ਲੱਗੂ, ਹੁਣ ਗਿੱਟਿਆਂ ਤੇ ਥੋੜ੍ਹੀ ਲੱਗੂਗਾ। ਜਦੋਂ ਮੈਂ ਇੱਕ ਨੱਚ ਕੇ ਰੀਲ ਬਣਾਤੀ ਭਰਾਵਾ, ਇੱਕ ਤਾਂ ਮੇਰੇ ਸੁੱਖ ਨਾਲ ਲਾਲ ਸੂਟ ਪਾਇਆ, ਠੀਕ ਹੈ, ਲਾਲ ਸੂਟ ਦੇ ਵਿੱਚ ਫਿਰ ਕਾਲੇ ਕਾਲੇ ਗਿੱਟੇ।
ਹੂੰ
ਮੁੜ ਕੇ ਆਪਾਂ ਕਾਹਦੇ ਵਾਸਤੇ ਦੇਖਣੀ? ਜਦੋਂ ਭਾਈ ਮੈਂ ਤਾਂ ਵੇਖਿਆ ਸੱਚੀ ਬਾਈ ਕਾਲੇ ਭੂਤ ਵਰਗੇ ਪੈਰ, ਸਿੱਧੀ ਜੀ। ਤੇ ਲੈਣੀ ਆ ਬਾਈ ਆਪਾਂ ਥਾਰ ਹੀ ਲੈਣੀ ਆ, ਜਿੱਦੇ ਲੈਤੀ ਮਾਲਕ ਨੇ ਜੇ ਚਾਹਿਆ ਤਾਂ।
ਹੂੰ ਹੂੰ
ਮੇਰਾ ਸੁਪਨਾ ਤਾਂ ਹੁਣ ਥਾਰ ਤੇ ਰਹਿ ਗਿਆ, ਅਟਕ ਗਿਆ। ਜਿੱਦੇ ਦਾ ਮੈਂ ਫੇਮਸ ਹੋਈ ਹਾਂ ਉੱਦੇ ਦੇ ਮੈਨੂੰ ਬੜੇ ਬਾਹਰੋਂ ਫੋਨ ਆਉਂਦੇ ਆ। ਉਹ ਕਹਿ ਦਿੰਦੇ ਆ ਕਿਰਨਾ ਪਹਿਲਾਂ ਅਸੀਂ ਡਿਸਪੈਂਸਰ 'ਚ ਰਹਿੰਦੇ ਹੁੰਦੇ ਸੀਗੇ।
ਕੀ ਚ ਰਹਿੰਦੇ ਸੀਗੇ?
ਡਿਸਪੈਂਸਰ 'ਚ।
ਡਿਸਪੈਂਸਰ ਚ।
ਵੀ ਨਵੀਂ ਚੀਜ਼ ਆਹੀ ਵੀ ਵੀ ਜਿਵੇਂ ਮੰਨ ਲਓ ਬਿਮਾਰ, ਮੈਂ ਤਾਂ ਬਿਮਾਰ ਹੀ ਕਹੂੰਗੀ, ਬੰਦਾ ਬਿਮਾਰ ਡ- ਹਾਂ, ਡਿਸਪਰੈਸਰ 'ਚ।
ਇਹ ਨਵੀਂ ਚੀਜ਼ ਹੈ? ਡਿਪਰੈਸ਼ਨ ਚ। ਠੀਕ ਹੈ, ਮੈਂ ਸਮਝ ਗਿਆ ਤੁਹਾਡੀ ਗੱਲ ਭੈਣੇ।
ਬਾਈ ਮੈਂ ਹੈ ਨਹੀਂ ਕਿ ਪੜ੍ਹੀ ਲਿਖੀ ਬਾਈ, ਸਿੱਧੀ ਜਿਹੀ ਗੱਲ ਆ ਭਰਾਵੋ, ਐਵੇਂ ਆਪਾਂ ਝੂਠ ਨਹੀਂ ਬੋਲਦੇ, ਆਪਾਂ ਹੈਗੇ ਸਿੱਧੇ ਬੰਦੇ। ਹੁਣ ਵੀ ਮੈਨੂੰ ਉੱਥੇ ਪੁੱਛੀ ਜਾਣ, ਕਹਿੰਦੇ ਅਰੇ ਬਾਰ-ਬਾਰ ਫੋਨ ਆ ਰਿਹਾ ਬਾਈ।
ਨਹੀਂ ਨਹੀਂ। ਹੂੰ।
ਮੈਂ ਕਿਹਾ ਮੁਝੇ ਸਾਥੀ ਸੈਂਟਰ ਜਾਣਾ ਹੈ।
ਅੱਛਾ ਅੱਛਾ, ਜਿੱਥੇ ਤੁਸੀਂ ਪਹਿਲਾਂ ਸੀਗੇ।
ਸਾਟੀ ਸੈਂਟਰ, ਸਾਟੀ ਸੈਂਟਰ ਹੀ ਵੱਜਦਾ ਨਾ ਇਹ, ਦੋ ਅੱਠ ਦੋ ਅੱਠ ਬਸ ਫਿਰ ਉਹੀ ਚੀਜ਼ ਤੇ ਮੈਂ ਕਹਿਦਾ, ਬਾਅਦ ਚ ਮੈਂ ਸਮਝਾ ਦਿੰਦੀ ਸੀ ਅਗਲੇ ਨੂੰ ਵੀ ਦੋ ਅੱਠ, ਉਹਨਾਂ ਨੂੰ ਆਪ ਹੀ ਪਤਾ ਲੱਗ ਜਾਂਦਾ ਸੀ।
ਅਠਾਸੀ ਅਠਾਸੀ, ਹਾਂ ਹਾਂ ਹਾਂ।
ਅੱਛਾ ਹਨਾ, ਕਿੱਥੋਂ ਸੀ ਆਪਾਂ?
ਅੱਛਾ, ਆਪਾਂ ਤੁਸੀਂ ਕਿਹਾ ਸੀਗਾ ਵੀ ਬਚਪਨੇ ਦੀ ਗੱਲ ਕਰ ਰਹੇ ਸੀ, ਡਿਸਪੈਂਸਰ ਦੀ ਗੱਲ।
ਡਿਸਪੈਂਸਰ।
ਹਾਂ।
ਅੱਛਾ ਤੇ ਅੱਛਾ ਉਹ ਭਾਈ ਮੈਨੂੰ ਫੋਨ ਕਰਿਆ ਕਰਨ ਕਈ, ਹੁਣ ਵਿੱਚ ਲੋਕ ਦੇਖੀ ਹੈਂ ਕਮੈਂਟ ਕਰ ਦਿੰਦੇ ਸੀਗੇ।
ਹੂੰ
ਮੈਂ ਕਈ ਵਾਰੀ ਭਰਾਵਾ ਆਪਾਂ ਨਹੀਂ ਮਾਰਦੇ ਝੂਠ ਬਈ, ਆਪਣਾ ਰੰਗ ਹੈਗਾ ਕਾਲਾ, ਤੁਸੀਂ ਓਰੀਜਨਲ ਆਪਾਂ ਨੂੰ ਦੇਖ ਹੀ ਲਿਆ ਵੀ ਹੁਣ ਜਿਹੜਾ ਉਹ ਫਿਲਟਰ ਹੈ, ਫਿਲਟਰ ਤਾਂ ਇਕੱਲਾ ਮੂੰਹ ਤੇ ਲੱਗੂਗਾ ਨਾ।
ਹੂੰ ਹੂੰ ਹੂੰ।
ਉਹ ਭਰਾਵਾ ਮੈਂ ਹੁਣ ਫਿਲਟਰ ਲਾ ਕੇ ਵੀਡੀਓ ਵਾੜਗੋ ਚਾੜ ਦਿੰਨੀ ਹੈਗੀ, ਤੇ ਉਹ ਕਈ ਵਾਰੀ ਮੇਰਾ ਨੱਚਣ ਨੂੰ ਜੀ ਕਰਦਾ ਬਈ, ਹੁਣ ਫਿਲਟਰ ਆ ਜਿਹੜਾ ਉਹ ਤਾਂ ਇਕੱਲਾ ਮੂੰਹ ਤੇ ਹੀ ਲੱਗੂ, ਹੁਣ ਗਿੱਟਿਆਂ ਤੇ ਥੋੜ੍ਹੀ ਲੱਗੂਗਾ। ਸਿੱਧੀ ਜਿਹੀ ਗੱਲ ਆ।
ਅੱਛਾ।
ਉਹ ਬਈ ਮੈਂ ਇੱਕ ਨਾ ਰੀਲ ਬਣਾਤੀ ਨੱਚ ਕੇ, ਜਦੋਂ ਮੈਂ ਇੱਕ ਨੱਚ ਕੇ ਰੀਲ ਬਣਾਤੀ ਭਰਾਵਾ, ਇੱਕ ਤਾਂ ਮੇਰੇ ਸੁੱਖ ਨਾਲ ਲਾਲ ਸੂਟ ਪਾਇਆ, ਠੀਕ ਹੈ, ਲਾਲ ਸੂਟ ਦੇ ਵਿੱਚ ਫਿਰ ਕਾਲੇ ਕਾਲੇ ਗਿੱਟੇ।
ਹਾਂ। ਯਾਰ ਜਮੀ ਨਹੀਂ ਸੰਗਦੀ ਭੈਣ ਤਾਂ ਬੋਲਣ ਲੱਗੇ।
ਲੈ ਸਹੀ ਹਕੀਕਤ ਹੈ ਬਈ।
ਅੱਛਾ ਅੱਛਾ।
ਬਈ ਮੈਂ ਰੀਲ ਨਾ ਅਪਲੋਡ ਕਰਤੀ, ਮੈਂ ਮੇਰੇ ਮੁੰਡੇ ਨੂੰ ਮੈਂ ਮੇਰੇ ਨੇ ਬਣਾਤੀ ਤੇ ਮੈਂ ਅਪਲੋਡ ਕਰਤੀ ਦਿਲ ਦੁਲ ਜੇ ਲਾ ਕੇ।
ਹੂੰ
ਮੈਂ ਕਿਹਾ ਵੀ ਚੱਲ ਲੋਕ ਪਸੰਦ ਕਰਨਗੇ।
ਹੂੰ।
ਭਰਾਵਾ ਉਹ ਤਾਂ ਪਹਿਲਾਂ ਹੀ ਕਿਸੇ ਦੇ ਗਿੱਟੇ 'ਚ ਜਾ ਵੱਜੀ। ਉਹ ਤਾਂ ਕਹਿੰਦੇ ਉਹਨਾਂ ਨੇ ਕਮੈਂਟ ਕਰਤਾ, ਕਹਿੰਦੇ ਕਿਰਨਾ ਕਿ ਜਿਹੜਾ ਕਿ ਭੈਣੇ ਆਖਿਆ ਜਿਹੜਾ ਤੂੰ ਫਿਲਟਰ ਮੂੰਹ ਤੇ ਲਾਇਆ, ਜੇ ਕਿਤੇ ਮਾੜਾ ਜਿਹਾ ਵੀ ਤੂੰ ਗਿੱਟਿਆਂ ਤੇ ਲਾ ਲੈਂਦੀ ਨਾ ਤੇ ਕਸਮ ਗੱਲ ਆ, ਕਹਿੰਦੇ ਦੁੱਖ ਹੀ ਟੁੱਟ ਜਾਂਦੇ। ਬਈ ਪਹਿਲਾਂ ਤਾਂ ਮੈਨੂੰ ਨਾ ਵੀ ਹੋਰੋਂ ਜੇ ਲੱਗਿਆ
ਵੀ ਇਹ ਕਿਵੇਂ ਕਹਤਾ?
ਨਹੀਂ, ਮੈਂ ਆਖਿਆ ਯਾਰ ਵੀ ਗਿੱਟੇ, ਮੈਂ ਪਹਿਲਾਂ ਵੀਡੀਓ ਫਿਰ ਦੇਖੀ, ਮੈਂ ਮੈਂ ਵੇਂਦੀ ਨਹੀਂ, ਮੈਂ ਚੜਾ ਦਿੰਨੀ ਆ ਵੀਡੀਓ, ਮੁੜ ਕੇ ਆਪਾਂ ਕਾਹਦੇ ਵਾਸਤੇ ਦੇਖਣੀ?
ਅੱਛਾ, ਮੁੜ ਕੇ ਦੇਖਦੇ ਨਹੀਂ।
ਜਦੋਂ ਭਾਈ ਮੈਂ ਤਾਂ ਵੇਖਿਆ ਸੱਚੀ ਬਾਈ ਕਾਲੇ ਭੂਤ ਵਰਗੇ ਪੈਰ, ਸਿੱਧੀ ਜੀ ਸਹੀ ਗੱਲ ਆ ਬਾਈ। ਬਾਅਦ ਚ ਕੀ, ਬਾਅਦ ਚ ਬਈ ਮੈਂ ਨਾ ਵੀ ਚਲੋ ਕਮੈਂਟ ਮੈਂ ਇੱਕ ਵਾਰ ਤਾਂ ਡਿਲੀਟ ਕਰਤਾ, ਮੈਨੂੰ ਨਾ ਹੋਰ ਹੀ ਲੱਗਿਆ, ਹੋਰ ਹੀ ਲੱਗਿਆ।
ਹੂੰ
ਤੇ ਫਿਰ ਮੈਂ ਫਿਰ ਮੇਰੇ ਘਰ ਵਾਲਾ ਨੇ ਵਿਚਾਰਾ ਮੈਨੂੰ ਕਹਿੰਦਾ, ਮੈਂ ਕਿਹਾ ਸੱਤੇ ਦੇਖੀ ਵੀ ਆਏਂ ਜਿਵੇਂ ਕਿ ਕਮੈਂਟ ਜੇ ਕਰਦਾ ਯਾਰ ਮੈਨੂੰ ਨਾ। ਫਿਰ ਮੈਂ ਪੈਰ ਲੁਕਾਉਣ ਦੀ ਵੀ ਕੋਸ਼ਿਸ਼ ਕੀਤੀ ਉਹ ਮੋਜੀ ਜੇ ਲਾ ਕੇ, ਪਰ ਜਦੋਂ ਅਪਲੋਡ ਹੀ ਹੋ ਗਈ ਸੀ ਉਦੋਂ ਬਾਅਦ 'ਚ ਕਿਹੜੇ ਮੋਜੇ ਲੱਗਣੇ ਸੀਗੇ ਉਹਦੇ ਉੱਤੇ, ਉਹ ਤਾਂ ਵਿਊ ਵਾ ਵਧੀਆ ਆਉਣ ਲੱਗ ਗਏ।
ਹੂੰ
ਫਿਰ ਮੈਂ ਕਿਹਾ ਚੱਲ ਚੱਲਣ ਦੇ, ਚੱਕ ਦੇ ਫੱਟੇ ਕਰਨਾ। ਮੇਰੇ ਘਰ ਵਾਲਾ ਪੂਰੀ ਇੱਜ਼ਤ ਆ ਬਾਈ, ਕਰਨਾ ਕਰਨਾ ਹੋਈ ਪਈ ਆ।
ਪੂਰੀ ਇੱਜ਼ਤ ਹੈ ਇਲਾਕੇ 'ਚ।
ਇਲਾਕੇ ਕਿਹੜੇ ਇਲਾਕੇ ਬਾਹਰ, ਨਿਊਜ਼ੀਲੈਂਡ, ਕੈਨੇਡਾ, ਅਮਰੀਕਾ, ਇੱਧਰ ਆਸਟ੍ਰੇਲੀਆ ਤੇ ਹੋਰ ਕੋਲੀਫੋਰਨੀਆ।
ਹੂੰ ਅੱਛਾ, ਕਿਹੜਾ ਫੋਰਨੀਆ?
ਕੋਲੀਫੋਰਨੀਆ ਹਾਂ,
ਕੋਲੀਫੋਰਨੀਆ। ਯਾ ਆਪਾਂ ਟਰੰਪ ਨੂੰ ਕਹਿ ਕੇ ਚੇਂਜ ਕਰਾਉਂਦੇ ਆ। ਇਹ ਉਹਨੇ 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 ਨਾਮ ਗਲਤੀ ਨਾਲ ਕੈਲੀਫੋਰਨੀਆ ਰੱਖਿਆ ਹੋਇਆ, ਕੋਲੀਫੋਰਨੀਆ ਇਹ ਨਵੀਂ ਕੋਲੀਫੋਰਨੀਆ ਅੱਜ ਤੋਂ ਬਾਅਦ ਇਹ ਠੀਕ ਹੈ।
ਟਰੰਪ ਨੇ ਤਾਂ ਬਾਹਲਾ ਭੈੜਾ ਕੰਮ ਕਰਤਾ। ਕੋਲੀਫੋਰਨੀਆ, ਹਾਂ ਕੋਲੀਫੋਰਨੀਆ, ਹਾਂਜੀ
ਆਪਾਂ ਵੀ ਜੇ ਗੱਲਬਾਤ ਕਰਨੀ ਹੁਣ ਕੋਲੀਫੋਰਨੀਆ ਕਹਿਣਾ,
ਹਾਂਜੀ ਹਾਂਜੀ ਸਹੀ ਆ।
ਕੋਲੀਫੋਰਨੀਆ ਭੈਣੇ।
ਹਾਂਜੀ,
ਤੇ ਟਰੰਪ ਵਾਲੀ ਗੱਲ ਕਹਿ ਰਹੇ ਸੀ ਤੁਸੀਂ,
ਟਰੰਪ ਨੇ ਤਾਂ ਮੈਂ ਕਿਹਾ ਵਿਚਾਰੇ ਜਿਹੜੇ ਆ ਗਲਤ ਕਰਤਾ ਨਾ ਕੰਮ, ਹੋਰ ਵਿਚਾਰੇ ਬਹੁਤ ਗਲਤ ਕੰਮ ਕਰਤਾ ਨਾ ਉਹਨੇ।
ਜਿਹੜੇ ਮੁੰਡੇ ਵਾਪਸ ਭੇਜਤੇ। ਹੂੰ ਜੇ ਟਰੰਪ ਤੁਹਾਡੀ ਵੀਡੀਓ ਦੇਖਦਾ ਹੋਊਗਾ, ਕੁਝ ਕਹਿਣਾ ਟਰੰਪ ਨੂੰ?
ਟਰੰਪ ਨੂੰ ਮੈਂ ਕਹੂੰਗੀ ਟਰੰਪ ਇੱਧਰ ਆ ਤੂੰ ਪੰਜਾਬ 'ਚ, ਕੱਢ ਕੇ ਤੇਰੀ ਧੂਸ, ਕਿਤੇ ਬਿਮਾਰੀ ਪੈਣਾ ਮੇਰੀ ਗੱਲ ਵੀ ਸੁਣ ਕੇ ਰੱਖ।
ਹੂੰ ਹੂੰ
ਤੇ ਉਹ ਦੂਜੇ ਹੋਰ ਵਿਚਾਰੇ ਹੁੰਦੇ ਆਪਣੇ ਪੰਜਾਬੀ।
ਪਹਿਲਾਂ ਟਰਾਂਸਲੇਟ ਕਰਕੇ ਸੁਣੂਗਾ ਉਹ ਵੀ ਕਹਿੰਦੀ ਕੀ ਆ।
ਪਹਿਲਾਂ ਉਹ ਗਾਣਾ ਜਿਹਾ ਨਹੀਂ ਸੁਣਿਆ, ਦੁੱਕੀ ਛਿੱਕੀ ਟਿੱਕੀ ਦੀ ਤਾਂ ਗੱਲ ਛੱਡ ਦੇ,
ਦੁੱਕੀ ਤਿੱਕੀ ਛਿੱਕੀ ਦੀ ਤਾਂ ਗੱਲ ਛੱਡ ਦੇ, ਛਡਾਤੀ
ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ।
ਆ, ਰੋਕ ਲੈ।
ਨਹੀਂ ਨਹੀਂ ਮਾੜਾ ਹੀ ਹੋਇਆ ਬਈ, ਅਗਲੇ ਨੇ ਪੈਸੇ ਲਾਏ ਸੀ ਵਿਚਾਰੇ ਗਰੀਬ ਬੰਦਿਆਂ ਨੇ, ਪਤਾ ਨਹੀਂ ਕਿਵੇਂ ਆਪਦਾ ਢਿੱਡ ਪੇਟ ਬੰਨ੍ਹਦਾ ਅਗਲਾ ਕਿ ਨਹੀਂ।
ਹਾਂ ਹੂੰ ਹੂੰ ਨਹੀਂ ਸਹੀ ਗੱਲ। ਅੱਛਾ ਭੈਣੇ, ਹੁਣ ਜ਼ਿੰਦਗੀ ਦੇ ਵਿੱਚ ਮੈਂ ਇਹ ਸੋਚਣਾ ਪੁੱਛਣਾ ਚਾਹੁੰਦਾ ਵੀ ਜਦ ਇੱਕ ਬੰਦਾ, ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਬੰਦਾ ਪਰਮਾਤਮਾ ਨਾ ਹਰ ਇੱਕ ਬੰਦੇ ਨੂੰ ਜੇ ਧਰਤੀ ਤੇ ਭੇਜਦਾ ਤਾਂ ਇੱਕੋ ਬਰਾਬਰ ਬਣਾ ਕੇ ਭੇਜੇ, ਨਾ ਅਮੀਰ ਨਾ ਗਰੀਬ, ਵੀ ਬਰਾਬਰ ਰੱਖੇ ਹਰ ਇੱਕ ਨੂੰ, ਹਨਾ।
ਹਾਂਜੀ, ਨਹੀਂ ਨਹੀਂ, ਹਾਂਜੀ ਹਾਂਜੀ ਹਾਂਜੀ
ਜਦ ਇੱਕ ਗਰੀਬ ਬੰਦਾ, ਚਲੋ ਇਹ ਕਿਸੇ ਦੇ ਹੱਥ ਵੱਸ ਨਹੀਂ ਹੁੰਦਾ ਕਿ ਮੈਂ ਇੱਕ ਅਮੀਰ ਘਰ 'ਚ ਜਨਮ ਲੈਣਾ ਜਾਂ ਮੈਂ ਗਰੀਬ ਘਰ 'ਚ ਜਨਮ ਲੈਣਾ।
ਹਾਂਜੀ।
ਜੇ ਬੰਦਾ ਗਰੀਬ ਘਰ 'ਚ ਜਨਮ ਲੈਂਦਾ ਆ ਤਾਂ ਉਹਦੇ ਸੁਪਨੇ ਕੀ ਹੁੰਦੇ ਨੇ, ਕੀ ਸੋਚਦਾ ਹੁੰਦਾ ਵੀ ਮੈਂ ਉਹ ਵੀ ਸਾਡਾ ਮਤਲਬ ਕਿ ਜਿਹੜੇ ਆਮ ਜਿਵੇਂ ਸਾਡੇ ਤੋਂ ਮੈਂ ਹੁਣ ਆਮ ਮੈਂ ਵੀ ਮੱਧ ਵਰਗੀ ਪਰਿਵਾਰ ਤੋਂ ਜੰਮਿਆ, ਜਿਹੜੇ ਬਹੁਤ ਹਾਈ ਫਾਈ ਹੁੰਦੇ ਨੇ, ਜਿਹਨਾਂ ਕੋਲ ਪੈਦਾ ਹੁੰਦੇ ਸਾਰੇ ਗੱਡੀਆਂ, ਸ਼ੋਹਰਤਾਂ, ਸਾਰਾ ਕੁਝ ਹੁੰਦਾ, ਕੀ ਉਹ ਵੀ ਉਸ ਤਰੀਕੇ ਦੇ ਸੁਪਨੇ ਲੈਂਦੇ ਨੇ? ਗਰੀਬ ਦੇ ਸੁਪਨੇ ਕੀ ਹੁੰਦੇ ਨੇ?
ਬਈ ਗਰੀਬ ਦੇ ਸੁਪਨੇ ਤਾਂ ਬਾਹਲੇ ਹੁੰਦੇ। ਮੇਰੇ ਤਾਂ ਨਾ, ਮੈਂ ਤੁਹਾਨੂੰ ਦੱਸਦੀ ਹਾਂ, ਜਦੋਂ ਅਸੀਂ ਗੋਹਾ ਕੂੜਾ ਕਰਨ ਜਾਂਦੇ ਸੀ ਨਾ, ਟੀ ਵੀ ਟੂਵੀ ਮੈਂ ਦੇਖਦੀ ਲੋਕਾਂ ਦੇ ਘਰੇ, ਮੈਂ ਕਹਿੰਦੀ ਕਦੇ, ਮੈਂ ਕਹਿੰਦੀ ਬੀਬੀ, ਅਸੀਂ ਵੀ ਪਿੰਡਾਂ 'ਚ ਬੀਬੀ ਕਹਿੰਦੇ ਨਾ ਆਪਣੇ ਨਾ, ਬੀਬੀ ਆਹ ਡੱਬਾ ਜਿਹਾ ਆਪਣੇ ਘਰੇ ਵੀ ਆਊਗਾ ਜਿਹਦੇ ਵਿੱਚ ਆਹ ਫੋਟੋਆਂ ਆਈਆਂ ਹੁੰਦੀਆਂ ਗੀਆਂ।
ਹੂੰ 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 ਹੂੰ
ਮੈਨੂੰ ਤਾਂ ਟੀ ਵੀ ਦਾ ਬਾਹਲਾ ਸ਼ੌਂਕ ਸੀਗਾ। ਅਤੇ ਹੁਣ ਵੀ ਬਾਈ ਮੈਂ ਜਦੋਂ ਕਿਤੇ ਜਾਂਦੀ ਆਉਂਦੀ, ਮੈਨੂੰ ਐਂ ਹੁੰਦਾ ਵੀ ਕਿਤੇ ਕਿਰਨਾ ਕਿੱਦੇ ਵੱਜੇਗੀ, ਕਿਰਨਾ ਗੱਡੀ ਵਾਲੀ, ਕਿਰਨਾ ਫੋਰਚੂਨਰ ਵਾਲੀ, ਅਤੇ ਲੈਣੀ ਆ ਬਾਈ ਆਪਾਂ ਥਾਰ ਹੀ ਲੈਣੀ ਆ ਜਿੱਦੇ ਲੈਤੀ ਮਾਲਕ ਨੇ ਜੇ ਚਾਹਿਆ ਤਾਂ।
ਹੂੰ ਹੂੰ
ਮੇਰਾ ਸੁਪਨਾ ਤਾਂ ਹੁਣ ਥਾਰ 'ਤੇ ਰਹਿ ਗਿਆ, ਅਟਕ ਗਿਆ। ਘਰ ਵੀ ਬਣ ਬਣ ਗਿਆ ਹੈ ਨਾ, ਹੈਸ ਫਰੈਂਡ ਵੀ ਵਧੀਆ ਮਿਲ ਗਿਆ, ਅਤੇ ਹੁਣ ਸੁਪਨਾ ਹੈਗਾ ਮੇਰਾ ਥਾਰ ਦਾ, ਕਾਲੀ ਥਾਰ ਦਾ, ਅਤੇ ਜਾ ਕੇ ਸਿੱਧੀ ਬਾਈ ਗੁਲਾਬ ਸਿੱਧੂ ਦੇ ਬਾਰ 'ਚ ਠੋਕਣੀ, ਵਿਆਹ ਚੱਕ ਭਰਾਵਾ, ਠੀਕ ਆ।
ਹੂੰ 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 ਨਹੀਂ ਠੋਕਣੀ ਨਹੀਂ,
ਨਹੀਂ ਰੋਕਣੀ ਲੈ ਬਾਈ, ਕਰ ਮਹੂਰਤ ਅੱਜ।
ਰੋਕਣੀ ਹੈ। ਕਦੇ ਗੇਟ 'ਚ ਮਾਰੋ ਜਾ ਕੇ ਸਿੱਧੀ।
ਨਹੀਂ ਨਹੀਂ, ਬਾਈ ਨੂੰ ਲੈ ਕੇ ਆਉਂਗੀ ਥਾਰ 'ਚ, ਬਾਈ ਚਲਾ ਕੇ ਲਿਆਊਗਾ ਬਠਿੰਡੇ, ਤੇ ਭੈਣ ਨੂੰ ਆਪਦੀ ਨੂੰ ਬਹਾ ਕੇ ਮਗਰ ਤੇ ਛੱਡ ਕੇ ਜਾਊਗਾ, ਤੇ ਬਾਈ ਜੌਂਟੀ ਵਰਗੇ ਸਾਰੇ ਆਉਣਗੇ ਨਾਲ ਬਾਈ ਦੇ।
ਹਾਂ ਹਾਂ। ਆਏ। ਹੂੰ।
ਸੁਪਨਾ ਬਾਈ ਇਹ ਪੱਕਾ, ਕਸਮੀ ਗੱਲ ਪੂਰਾ ਹੋ ਜਾਊਗਾ, ਮਾਲਕ ਦੀ ਕਿਰਪਾ
ਨਹੀਂ, ਪੂਰਾ ਹੋਊਗਾ ਭੈਣੇ, ਕਿਉਂਕਿ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਪਰਮਾਤਮਾ ਸਭ ਦੇ ਸੁਪਨੇ ਪੂਰੇ ਕਰ, ਹਨਾ।
ਪੂਰੇ ਕਰੇ ਬਈ। ਇਹ ਸੁਪਨੇ ਵੀ ਤਾਂ ਹੀ ਪੂਰੇ ਹੁੰਦੇ ਆ। ਗੱਲ ਪਤਾ ਕੀ ਆ, ਆਪਾਂ ਨਾ ਤਾਂ ਕਿਸੇ ਬਾਰੇ ਮਾੜਾ ਸੋਚੋ ਹਨਾ, ਨਾ ਆਪਾਂ ਕਿਸੇ ਨੂੰ ਮਾੜਾ ਬੋਲੋ ਹਨਾ।
ਹੂੰ ਹੂੰ। ਕਹੀਏ ਬਿਲਕੁਲ।
ਕਈ ਵਾਰੀ ਹੁਣ ਆਪਣੀ ਇੰਨੀ ਯਾਰੀ ਦੋਸਤੀ ਗੂੜੀ ਹੋ ਜਾਂਦੀ ਆ, ਠੀਕ ਆ, ਆਪਾਂ ਇੱਕ ਦੂਜੇ ਦੇ ਘਰੇ ਆਉਣਾ ਜਾਣਾ ਕਰਦੇ ਆ।
ਹੂੰ ਹੂੰ।
ਚਲੋ ਉਹਦੀ ਮਾਂ ਆਪਾਂ ਨੂੰ ਰੋਟੀ ਬਣਾ ਕੇ ਖਵਾਉਂਦੀ, ਸਾਡੇ ਬਾਈ ਨੇ ਵੀ ਇਹ ਗੱਲ ਕਹੀ ਆ।
ਹਾਂ,
ਤੇ ਅੱਛਾ ਆਪਣੀ ਮਾਂ ਉਹਨੂੰ, ਆਪਾਂ ਉਹਦੇ ਮਾਂ ਦੇ ਹੱਥਾਂ ਦੀ ਇੱਕ ਰੋਟੀ ਖਾਂਦੇ ਹਾਂ, ਇੱਕ ਦੂਜੇ ਨਾਲ ਸਾਂਝੀ ਕਰਦੇ ਹਾਂ। ਵੀ ਯਾਰੀ ਦੋਸਤੀ ਹਨਾ ਓਨੀ ਕੁ ਵੀ ਰੱਖੋ, ਓਨੀ ਕੁ ਵੀ ਰੱਖੋ, ਔਰ ਜੇ ਗੂੜੀ ਆ ਤੇ ਉੱਥੋਂ ਕੁ ਤੀਕਰ ਹਨਾ ਰੱਖੋ ਵੀ ਜਾਂ ਮਾਤਾ ਮਾਂ ਪਿਓ ਨੂੰ ਕਦੇ ਮਾੜਾ ਚੰਗਾ ਨਾ ਕਿਸੇ ਦੇ ਨੂੰ ਬੋਲੋ ਵੀ।
ਵੀ ਜੇ ਇੱਕ ਦੂਸਰੇ ਨਾਲ ਅਣਬਣ ਹੁੰਦੀ ਵੀ ਹੈ ਤਾਂ ਯਾਰੀ ਦੋਸਤੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਦੇ ਕਿਸੇ ਦੀ ਮਾਂ ਨੂੰ ਮਾੜਾ ਨਾ ਕਹਿ ਦਿਓ ਜਾਂ ਕਿਸੇ ਦੀ ਭੈਣ ਨੂੰ ਮਾੜਾ ਨਾ ਕਹੋ।
ਹਾਂ, ਮਾਂ ਪਿਓ ਨੂੰ ਨਾ ਬੋਲ। ਹਾਂਜੀ, ਨਾ ਨਾ ਨਾ, ਕਿਉਂਕਿ ਮਾਂ ਦਾ ਤਾਂ ਕੋਈ ਫਿਰ ਕਸੂਰ ਨਹੀਂ ਨਾ ਉਹਦੇ ਵਿੱਚ ਹਨਾ।
ਹੂੰ, ਬਹੁਤ ਸੋਹਣੀ ਗੱਲ ਬਾ ਬਾਈ ਨੇ ਵੀ ਬਹੁਤ ਸੋਹਣੀ ਗੱਲ ਕਹੀ ਸੀ।
ਹਾਂ, ਬਾਈ ਨੇ ਵੀ ਇਹ ਗੱਲ ਕਹੀ ਆ, ਮੈਂ ਵੀ ਇਹ ਗੱਲ ਕਹਿੰਦੀ ਆ ਵੀ ਮਾਂ ਦਾ ਤਾਂ ਨਾ ਮਾਂ ਦਾ ਕਸੂਰ ਆ ਨਾ ਭੈਣ ਦਾ ਕਸੂਰ ਆ ਹਨਾ।
ਹੂੰ ਹੂੰ
ਜੇ ਕੋਈ ਗੱਲਬਾਤ ਆ ਆਪਸ ਵਿੱਚ ਦੀ ਹਨਾ, ਵੀ ਆਪਾਂ ਐਵੇਂ ਨਹੀਂ ਕਹਿੰਦੇ ਵੀ ਤੁਸੀਂ ਲੜਾਈ ਝਗੜੇ ਕਰਕੇ ਵੀ ਆਪਦੇ ਕੋਈ ਯਾਰ ਦੋਸਤ ਹਨਾ ਦੋ ਚਾਰ ਇਕੱਠੇ ਕਰੋ, ਪਹਿਲਾਂ ਵਾਂਗੂ ਆਪਦੀ ਗੱਲਬਾਤ ਕਰੋ, ਉਹਨੂੰ ਗੱਲ ਨੂੰ ਮਸਲੇ ਨੂੰ ਉੱਥੇ ਠੱਪ ਕਰ ਦਿਓ ਗੱਲ ਨੂੰ।
ਹੂੰ ਹੂੰ।